ਅੱਜ ਵਾਂਗੂ ਸ਼ਰੇਆਮ ਨਹੀਂ ਸੀ ਆਸ਼ਕੀ।
ਜ਼ਿੰਦਗੀ ਦਾ ਨਾਂ ਹੀ ਸਕੂਨ ਹੈ।
ਬਾਬਾ ਜੀ ਕਹਿੰਦੇ ਵੀ ਤੁਹਾਨੂੰ ਜੇ ਪਾਣੀ ਪਾਉਣ ਦੇ ਲਈ ਕੋਈ ਸਾਧਨ ਚਾਹੀਦਾ।
ਸੇਵਾ ਨਿਭਾਉਂਦੇ ਹੋਏ ਸੇਵਾਦਾਰ। ਲਓ ਜੀ ਬਾਈ ਜੀ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਫਿਰ ਸਵਾਗਤ ਕੀਤਾ ਜਾਂਦਾ। ਅੱਜ ਐਤਵਾਰ ਦਿਨ ਆ ਤੇ ਐਤਵਾਰ ਨੂੰ ਅੱਜ ਅਸੀਂ ਦਰਖਤ ਨਹੀਂ ਲਾ ਰਹੇ। ਅੱਜ ਬਾਈ ਜੀ ਅਸੀਂ ਪਾਣੀ ਪਾ ਰਹੇ ਹਾਂ। ਅਸੀਂ ਤਪਾ ਤੋਂ ਪੱਖੂ ਕੈਂਚੀਆਂ ਵਾਲਾ ਜਿਹੜਾ ਰੋਡ ਆ, ਅਸੀਂ ਇੱਥੇ ਖੜੇ ਆ, ਮੌੜਾਂ ਵਾਲੀਆਂ ਮੋਟਰਾਂ ਤੇ ਖੜੇ ਆ ਜੀ। ਆਹ ਰੋਡ ਆ ਗਿਆ, ਠੀਕ ਆ ਜੀ। ਇੱਧਰ ਆ ਗਿਆ ਪਿੱਛੇ ਗਰਲਾਲ, ਥੱਕ ਚੁੱਕਿਆ ਮੈਨੂੰ ਲੱਗਦਾ ਇਹ। ਫਿਲਹਾਲ ਅਸੀਂ ਦੋ ਬੰਦੇ, ਸਾਡੇ ਕੋਲੇ ਦੋ ਬਾਲਟੀਆਂ ਤੇ ਆਸ਼ੂ ਤੇ ਸੈਂਬਰ ਮਾਤਾ ਨੂੰ ਦਵਾਈ ਦਵਾਉਣ ਗਏ ਆ। ਹਾਲਾਂਕਿ ਅਸੀਂ ਚਾਰੇ ਇਕੱਠੇ ਹੀ ਆ, ਉਹ ਆਉਂਦੇ ਆ ਪਿੱਛੇ ਤੇ ਬੰਦੇ ਅੱਜ ਅਸੀਂ ਚਾਰ। ਅਸੀਂ ਕਾਫੀ ਟਾਈਮ ਦੇ ਪਾਈ ਜਾਂਦੇ ਆ ਪਾਣੀ ਤੇ ਇਸ ਕਰਕੇ ਸਾਡੇ ਕੋਲੇ ਵਲੌਗ ਬਣਾਉਣ ਦਾ ਟਾਈਮ ਨਹੀਂ ਹੈਗਾ। ਤੇ ਆਹ ਸਾਡੇ ਕੋਲੇ ਆ ਗਈ ਮੋਟਰ ਸ਼ਾਇਦ ਤੇ ਮੋਟਰ ਤੋਂ ਭਰ ਭਰ ਅਸੀਂ ਪਾਈ ਜਾਂਦੇ ਆ। ਤੇ ਉਹ ਦੇਖੋ ਜੀ, ਉਹ ਆ ਗਏ ਸ਼ੈਂਬਰ ਵਰਗੇ, ਉਹ ਲਾਤਾ ਮੋਟਰਸਾਈਕਲ, ਉਹ ਆ ਗਏ ਚੋਬਰ ਜੀ ਤੇ ਉਹ ਵੀ ਆ ਚੁੱਕੇ ਨੇ। ਬਾਲਟੀਆਂ ਫੇਰ ਸਾਡੇ ਕੋਲ ਉਹੀ ਦੋ ਦੀਆਂ ਦੋ ਨੇ ਤੇ ਪਰ ਅਸੀਂ ਲਗਭਗ 6 ਵਜੇ ਨੇ, ਹਜੇ 6 ਤਾਂ ਵੱਜ ਚੁੱਕੇ ਨੇ ਤੇ ਫਿਰ ਵੀ ਅਸੀਂ ਪਾ ਦਾਂਗੇ। ਸਾਰੇ ਦਰਖਤਾਂ ਨੂੰ ਤਾਂ ਨਹੀਂ ਪੈਣਾ, ਕੁਝ ਦਰਖਤਾਂ ਨੂੰ ਪਾਣੀ ਅਸੀਂ ਪਾ ਦਾਂਗੇ ਸ਼ਾਹ ਜੀ। ਅੱਜ ਦੋ ਚੋਬਰ ਆ ਚੁੱਕੇ ਨੇ, ਸ਼ੈਂਬਰ ਤੇ ਆਸ਼ੂ ਵੀ ਆ ਚੁੱਕੇ ਨੇ। ਅੱਜ ਸਾਡਾ ਇਰਾਦਾ ਕੋਈ ਨਹੀਂ ਸੀ ਵਲੌਗ ਬਣਾਉਣ ਦਾ ਤੇ ਗਰਲਾਲ ਨੇ ਕਹਿਤਾ, ਫਿਰ ਵੀ ਅਸੀਂ ਆਖਿਆ ਚੱਲ ਵਲੌਗ ਬਣਾ ਲੈਂਦੇ ਆ, ਚੱਲ ਨਾਲੇ ਸਾਡਾ ਆਖਿਆ ਵਾ ਸੀਗਾ ਵੀ ਅਗਲੇ ਐਤਵਾਰ ਨੂੰ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਆਹ ਸਾਰੇ ਨੇੜੇ ਨੇੜੇ ਉੱਥੋਂ ਤੱਕ ਅਸੀਂ ਪਾਣੀ ਪਾ ਦਿੱਤਾ ਤੇ ਉਹ ਹੁਣ ਦੋ ਬੰਦੇ ਲਿਜਾ ਰਹੇ ਆ ਬਾਲਟੀ, ਕਿਉਂਕਿ ਭਾਰੀ ਆ ਨਾ, ਹੁਣ ਸਾਨੂੰ ਦੂਰ ਤੱਕ ਲਿਜਾਣਾ ਪੈਂਦਾ। ਇੱਥੋਂ ਤੱਕ ਅਸੀਂ ਕੱਲਿਆਂ ਕੱਲਿਆਂ ਨੇ ਪਾਤਾ ਚੱਕ ਕੇ। ਹੁਣ ਉਹ ਅਗਲੀ ਮੋਟਰ ਤੋਂ ਪਾਣੀ ਭਰ ਭਰ ਕੇ ਅੱਗੇ ਲਿਜਾਵਾਂਗੇ, ਉੱਥੇ ਫੇਰ ਸਾਹਮਣੇ ਨਹੀਂ ਬੂਟੇ ਹੋ ਗਏ, ਉੱਥੋਂ ਦੂਰ ਅੱਗੇ, ਫਿਰ ਉੱਥੋਂ ਵੀ ਮੈਨੂੰ ਲੱਗਦਾ ਦੋ ਜਣਾਂ ਨੂੰ ਬਾਲਟੀ ਲਿਜਾਣੀ ਪਊਗੀ ਸਾਨੂੰ। ਤੇ ਆਹ ਬਾਲਟੀਆਂ ਜੀ ਜਿਹੜੀਆਂ ਇਹ ਡੇਰੇ ਦੀਆਂ ਬਾਲਟੀਆਂ ਨੇ ਸ਼ਾਹ ਜੀ ਇਹ। ਤੇ ਹੁਣ ਅਸੀਂ ਉਹ ਮੋਟਰਸਾਈਕਲ ਚੱਕ ਕੇ ਤੇ ਅੱਜ ਅਸੀਂ ਬਾਬਾ ਜੀ ਕੋਲ ਵੀ ਬੈਠ ਕੇ ਆਏ ਆ, ਸੰਤ ਕਾਲੀ ਕੰਬਲੀ ਵਾਲਿਆਂ ਕੋਲ। ਉਹਨਾਂ ਨੇ ਜਿਹੜੀਆਂ ਕੁਦਰਤ ਦੀਆਂ ਗੱਲਾਂ ਕੀਤੀਆਂ ਨੇ ਤੇ ਜਿਹੜੀ ਸਾਨੂੰ ਹੱਲਾਸ਼ੇਰੀ ਦਿੱਤੀ ਆ ਵੀ ਕੰਮ ਕਰਦੇ ਰਹੋ, ਬਹੁਤ ਅੱਛਾ ਕੰਮ ਆ, ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੋਵੇ ਤਾਂ ਸਾਨੂੰ ਦੱਸਣਾ। ਤੇ ਇਸ ਗੱਲ ਨੂੰ ਦੇਖ ਕੇ ਵੀ ਸਾਨੂੰ ਬਹੁਤ ਹੌਸਲਾ ਹੋਇਆ। ਬਾਬਾ ਜੀ ਕਹਿੰਦੇ ਯਾਰ ਤੁਸੀਂ ਪਰਵਾਹ ਨਾ ਕਰੋ, ਤੁਸੀਂ ਆਪਣਾ ਕੰਮ ਕਰੋ। ਇਸ ਗੱਲ ਨੂੰ ਸੁਣ ਕੇ ਨਾ ਸਾਨੂੰ ਮਤਲਬ ਬੜਾ ਰੂਹ ਨੂੰ ਸਕੂਨ ਮਿਲਿਆ। ਆਹ ਸਾਡੇ ਮੁੰਡੇ ਲੱਗੇ ਨੇ ਜੀ, ਗਰਲਾਲ ਆ ਗਿਆ, ਸ਼ੈਂਬਰ ਆ ਗਿਆ ਤੇ ਆਸ਼ੂ ਉਹ ਪਿੱਛੇ ਫਾਂਗੀ ਜਾਂਦਾ ਦਰਖਤ ਥੋੜੇ ਥੋੜੇ, ਜਿਹੜੀਆਂ ਟਾਹਣੀਆਂ ਆਈਆਂ ਉਹਨਾਂ ਦੀਆਂ ਲਾਉਣ ਵਾਲੀਆਂ, ਤਾਂ ਕਿ ਉਹ ਟਾਹਣੀਆਂ ਦਾ ਡਿੱਕਾ ਨਾ ਲੱਗੇ ਤੇ ਉੱਪਰ ਤੱਕ ਵਧ ਸਕਣ। ਤੇ ਹੁਣ ਅਸੀਂ ਆਹ ਮੋਟਰ ਤੋਂ ਪਾਣੀ ਭਰ ਰਹੇ ਹਾਂ ਸ਼ਾਹ ਜੀ। ਗੁਰਲਾਲ ਕਹਿੰਦਾ ਵੀ ਜਿਹੜੇ ਆਹ ਬੂਟੇ ਚੱਲੇ ਹੋਏ ਨੇ, ਆਹ ਮਤਲਬ ਆਹ ਜਿਹੜੇ ਪਹਿਲਾਂ ਵਾਲੇ ਪੁਰਾਣੇ ਚੱਲੇ ਹੋਏ, ਵੈਸੇ ਅਸੀਂ ਨਹੀਂ ਲਾਏ, ਜਿਹੜੇ ਆਹ ਚੱਲ ਪਏ, ਕਹਿੰਦਾ ਇਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੈਗੀ, ਕਹਿੰਦਾ ਨਵਿਆਂ ਤੇ ਲਾ ਦਿਓ, ਇਹਨਾਂ ਨੂੰ ਪਾਣੀ ਪਾਓ। ਵੀ ਭਲਿਆ ਲੋਕਾਂ ਇਹਨਾਂ ਤੋਂ ਛਾਂ ਨਹੀਂ ਲੈਣੀ, ਇਹਨਾਂ ਨੂੰ ਤਾਂ ਆਪਾਂ ਕਿਰਾਂ ਚੱਲਦੇ ਕਰ ਰਹੇ ਹਾਂ ਨਵਿਆਂ ਨੂੰ ਤਾਂ। ਤੇ ਆਹ ਤਾਂ ਹੁਣ ਛਾਂ ਦੇਣ ਦੇ ਲਾਇਕ ਆ, ਇਹਨਾਂ ਨੂੰ ਛਾਂ ਲੈਣੀ ਚਾਹੀਦੀ ਆ। ਆਸ਼ੂ ਇਹਨਾਂ ਨੂੰ ਆ ਕੇ ਘੜੂਗਾ ਹੁਣ ਇਹਦੇ ਨਾਲ ਲਾਉਣ ਵਾਲਾ ਜੀ ਡੰਡਾ। ਤੂਤ ਤਾਂ ਦੇਖੋ ਚੱਲ ਪਏ ਨੇ ਵਧੀਆ ਤੇ ਇਹਨਾਂ ਨੂੰ ਹੁਣ ਨਾ ਸਹਾਰੇ ਦੀ ਲੋੜ ਆ, ਸਾਨੂੰ ਸਾਰਿਆਂ ਨਾਲ ਡੰਡੇ ਲਾਉਣੇ ਚਾਹੀਦੇ ਨੇ। ਤੇ ਆ ਜਾਂਦਾ ਜੀ ਕਹਿੰਦੇ ਗਿਆਨੀ ਬੰਦਾ, ਬਹੁਤ ਗਿਆਨ ਹੈ ਇਹਦੇ ਕੋਲੇ। ਅਸੀਂ ਦੋ ਬੰਦੇ ਚੱਕ ਰਹੇ ਹਾਂ ਬਾਲਟੀ, ਕਿਉਂਕਿ ਸਾਨੂੰ ਦੂਰ ਦਾ ਸਫ਼ਰ ਤੈਅ ਕਰਨਾ ਪੈਂਦਾ ਸ਼ਾਹ ਜੀ।
ਮੈਂ ਥੋੜਾ ਜਿਹਾ ਪਥਰੀ ਦਾ ਮਰੀਜ਼ ਵੀ ਹਾਂ।
ਇਹ ਮਰੀਜ਼ ਆ ਥੋੜਾ ਜਿਹਾ ਪਥਰੀ ਦਾ, ਸਹੀ ਗੱਲ ਹੈ, ਇਸ ਕਰਕੇ ਇਹਨੂੰ ਇਕੱਲੇ ਨੂੰ ਚਕਾ ਨਹੀਂ ਰਹੇ, ਇੱਕ ਅਸੀਂ ਵੈਸੇ ਹੀ ਦੂਰ ਤੱਕ ਜਾਣਾ ਹੁੰਦਾ।
ਕੱਲ ਹੀ ਮੈਂ ਦਵਾਈ ਲੈਤੀ ਆ। ਤੁੱਤਕ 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 ਤੂਤੀਆਂ।
ਹੈ ਜੀ ਮਜਾਲੋ ਮਜਾਲੋ, ਉਹਨੂੰ ਕਹਿ ਦਿੰਦੇ ਆ ਮਿਸਤਰੀ ਨੂੰ ਇਹਦੇ ਨਾਲ ਡੱਕਾ ਲਾ ਦੇ।
ਹਾਂ, ਉਹ ਆ ਇਹ।
ਤੇ ਆਹ ਮੋਟਰ ਸਾਨੂੰ ਕਿਸਮਤ ਚੰਗੀ ਹੈ ਵੀ ਚੱਲਦੀ ਮਿਲਦੀ ਆ ਹਮੇਸ਼ਾ। ਉਹ ਅੱਜ ਵਧੀਆ ਕੰਮ ਲੱਗਿਆ ਵਾ, ਨਹੀਂ ਤਾਂ ਉਹ ਡੱਕਾ ਤੋੜ ਕੇ ਰਾਜੀ ਨਹੀਂ ਹੁੰਦਾ।
ਹਾਂ
ਗਰਲਾਲ ਦੀ ਗੱਲ ਕਰ ਰਿਹਾ ਮੈਂ। ਤੇ ਆਸ਼ੂ ਅੱਜ ਕੱਲੀ ਛੰਗਾਈ ਕਰੂਗਾ ਹਨਾ, ਸੌਖੇ ਜਿਹੇ ਕੰਮ ਦੇ ਚ।
ਹਾਂ, ਬਸ ਉਹਨੂੰ ਉੱਥੋਂ ਉਹਨੇ ਉੱਥੋਂ ਤੁਰਨਾ ਨਹੀਂ, ਉਹਨੇ ਉੱਥੋਂ ਤੁਰਨਾ ਨਹੀਂ।
ਹਾਂ, ਅੱਜ ਉਹ ਬਸ ਛੰਗਾਈ ਦੇ ਬਹਾਨੇ ਉਧਰ ਅੱਕ ਜੇ ਚ ਹੀ ਮਾਰੀ ਜਾਊ ਲੱਤਾਂ 'ਚ। ਕਹਿੰਦਾ ਜੀ ਇਹਨਾਂ ਨੂੰ ਵੱਡਿਆਂ ਨੂੰ ਕਹਿੰਦਾ ਪਾਣੀ ਪਾਉਣ ਦੀ ਲੋੜ ਨਹੀਂ ਬੂਟਿਆਂ ਨੂੰ, ਇਹ ਕਿਹੜਾ ਏਡੇ ਏਡੇ ਹੋ ਗਏ, ਇਹਦਾ ਹਜੇ ਜਵਾਕ ਆ ਵਿਚਾਰਾ। ਕਿਉਂ ਜੀ?
ਨਹੀਂ, ਇਹ ਜਵਾਨੀ ਚ ਹੈ, ਉਹ ਹਲੇ ਬਚਪਨ ਚ ਹੈ।
ਜਵਾਨੀ ਚ ਉਹ ਹਜੇ ਪੋਤੜਿਆ ਚ ਵਿਚਾਰੇ। ਮੌਸਮ ਅੱਜ ਬਾਈ ਜੀ ਫੇਰ ਬਹੁਤ ਸੋਹਣਾ ਹੋ ਰੱਖਿਆ, ਦੇਖ ਸਕਦੇ ਹੋ ਤੁਸੀਂ ਕਿ ਵੈਸੇ ਵੀ ਜਿਹੜਾ 7:15 ਦਾ ਹੋ ਚੁੱਕਿਆ, ਸੂਰਜ ਦੇਵਤਾ ਜੀ ਛਿਪ ਚੁੱਕੇ ਨੇ। ਤੇ ਇੱਧਰ ਆਸ਼ੂ ਪਹਿਲਾਂ ਕੜਕੜਈਆ ਕਰਕੇ ਥੋੜੇ ਵੱਡੇ ਦਰਖਤਾਂ ਦੀ, ਹੁਣ ਇਹਨੇ ਬਾਲਟੀ ਚੱਕੀ, ਇਹ ਤੋਂ ਪਹਿਲਾਂ ਗਰਲਾਲ ਪਾ ਰਿਹਾ ਸੀ। ਹਜੇ ਅਸੀਂ ਅੱਧਾ ਕੁ ਘੰਟਾ ਹੋਰ ਪਾਣੀ ਪਾਵਾਂਗੇ, ਇਸ ਤੋਂ ਬਾਅਦ ਅਸੀਂ ਜਾਵਾਂਗੇ ਕਿਉਂਕਿ ਸਮਾਂ ਜਿਹੜਾ ਸ਼ਾਮ ਦਾ ਹੋ ਚੁੱਕਿਆ ਸ਼ਾਹ ਜੀ।
ਕੋਈ ਨਾ ਉਧਰ ਲਾ ਦੂਗਾ ਕੋਈ ਉਧਰ ਗਿਆ।
ਤੇ ਆਹ ਬੰਦੇ ਨੇ ਉਸ ਦਿਨ ਵਿਚਾਰ ਦਿੱਤੇ ਸੀ, ਬਹੁਤ ਵਧੀਆ ਵਿਚਾਰ ਦਿੱਤੇ ਸੀਗੇ, ਇਸ ਕਰਕੇ ਅਸੀਂ ਸਪੈਸ਼ਲ ਕੱਟ ਕੇ ਪਾਇਆ ਸੀਗਾ ਕਿਉਂਕਿ ਸਿਆਣੇ ਬੰਦੇ ਦੀ ਸਿਆਣੀ ਗੱਲ ਅਸੀਂ ਸਪੈਸ਼ਲ ਪਾਉਂਦੇ। ਲਓ ਜੀ, ਸੇਵਾ ਨਿਭਾਉਂਦੇ ਹੋਏ ਸੇਵਾਦਾਰ। ਲਓ ਜੀ, ਆਹ ਮੁੰਡਾ ਹਜੇ ਵੀ ਬਿਜ਼ੀ ਆ ਫੋਨ ਦੇ ਉੱਤੇ, ਰੀਲਾਂ ਬਣਾ ਰਿਹਾ, ਪਤਾ ਨਹੀਂ ਵੀਡੀਓ ਕਾਲ ਕਰ ਰਿਹਾ ਸ਼ਾਹ ਜੀ। ਆਹ ਲਓ ਜੀ, ਉਹਨਾਂ ਨੇ ਵੀ ਦੋਨੋਂ ਉਹ ਚੱਕ ਬਾਲਟੀ ਇਹਦੇ ਨਾਲ ਪਵਾ ਨਾ ਹੱਥ, ਜਿਹੇ ਜਿਹਾ ਉਹ ਬੋਹੜ ਹੋਇਆ ਨਾ ਕਿਸੇ ਵੇਲੇ ਆਹ ਦਰਖਤਾਂ ਨੇ ਉਵੇਂ ਹੋ ਜਾਣਾ ਸ਼ਾਹ ਜੀ ਇਹ।
ਬਿਲਕੁਲ ਬਿਲਕੁਲ ਜੀ, ਆਪਾਂ ਕਰਨਾ ਇਹਨਾਂ ਨੂੰ।
ਕੱਲ ਮੀਂਹ ਨਹੀਂ ਪਿਆ।
ਬਾਈ ਜੀ ਮੈਨੂੰ ਲੱਗਦਾ ਇੱਧਰ ਲਾਈਵ ਹੋਏ ਨੇ ਫੇਸਬੁੱਕ ਤੇ, ਇੱਧਰ ਲਾਈਵ ਹੋਏ ਨੇ ਜੀ ਫੇਸਬੁੱਕ ਤੇ।
ਹਾਂ, ਇਹ ਬਾਈ ਬਲੌਗਰ ਆ ਵੀਰੇ, ਬਹੁਤ ਚੋਟੀ ਦਾ।
ਹਾਂ, ਤੇ ਤੁਸੀਂ ਸਾਡਾ ਵਲੌਗ ਦੇਖ ਲਿਓ ਸ਼ਾਹ ਜੀ, ਮੈਂ ਤੁਹਾਨੂੰ ਕਹਿ ਰਿਹਾ ਜਿਹੜਾ ਫੇਸਬੁੱਕ ਤੇ ਲਾਈਵ ਆ, Ajaan Deep Vlogs ਭਰ ਲਿਓ YouTube ਤੇ, ਦੇਖ ਸਕਦੇ ਤੁਸੀਂ ਸਾਡਾ ਵਲੌਗ।
ਹਾਂ ਹਾਂ, ਇਹ ਤਾਂ ਆਪਣਾ ਪੁਲਸੀਆ। ਕਿਵੇਂ ਪੁਲਸੀਆ, ਠੀਕ ਆ?
ਠੀਕ ਆ ਬਾਈ, ਤੇਰਾ ਕਿਹਦਾ ਹੈ?
ਹਾਂ,
ਜਮਹੂਰੀਆ ਕਦੋਂ ਕਿਵੇਂ ਬਣੇਗਾ?
ਇਹਨੇ ਨਾਲ ਲਾਈਵ ਕੱਟ ਦੂ, ਇਹ ਆਪਣੇ ਇੱਧਰਲੀ ਸਾਈਡ ਲੱਗੇ ਹੋਏ ਆ।
ਠੀਕ ਆ।
ਬਾਈ ਜੀ ਕਹਿੰਦੇ ਪਾਣੀ ਪਾ ਚੁੱਕੇ ਆ ਅਸੀਂ, ਪਾਣੀ ਪਾਉਣ ਵਾਲਾ ਕੰਮ ਕਰਤਾ ਸਮਾਪਤ। ਲਗਭਗ ਅਸੀਂ ਮਤਲਬ 30-35 ਦਰਖਤਾਂ ਨੂੰ ਪਾਣੀ ਪਾਇਆ ਹੋਊ ਹਨਾ, ਕਿ ਕਿਉਂਕਿ ਯਾਰ ਸਾਡੇ ਕੋਲੇ ਬਾਲਟੀਆਂ ਹੀ ਸੀ ਬਾਈ ਅੱਜ ਦੋ। ਤੇ ਹੁਣ ਜਿਹੜੇ ਮਤਲਬ ਮਾੜੇ ਮੋਟੇ ਛਾਂਗਣ ਵਾਲੇ ਦਰਖਤ ਆ ਉਹ ਛਾਂਗ ਛੂੰਗ ਰਹੇ ਆ। ਜਿਵੇਂ ਆ ਇਹਨਾਂ ਨੂੰ ਪਾਣੀ ਨਹੀਂ ਪਾਇਆ ਗਿਆ ਵੀ, ਆਹ ਦਰਖਤਾਂ ਨੂੰ ਪਾਣੀ ਨਹੀਂ ਪਾਇਆ ਗਿਆ ਕਿਉਂਕਿ ਸਾਰਿਆਂ ਨੂੰ ਪੈਣਾ ਵੀ ਨਹੀਂ ਸੀਗਾ ਬਾਈ ਜੀ, ਕਿਉਂਕਿ ਇਹ ਤਾਂ ਧੁਰ ਤੱਕ ਦਰਖਤ ਲੱਗੇ ਹੋਏ ਨੇ ਵੀ ਐ ਮੰਨੋ ਵੀ 5-5 7-7 ਫੁੱਟ ਫੁੱਟ ਤੇ ਦਰਖਤ ਲੱਗੇ ਹੋਏ ਨੇ। ਤੇ ਇਸ ਕਰਕੇ ਬਾਈ ਜੀ ਹੁਣ ਅਸੀਂ ਛਾਂਗ ਛਾਈ ਕਰਕੇ ਤੇ ਵੇਲਾ ਜਿਹੜਾ ਸਾਡਾ ਲਗਭਗ ਬਾਈ ਜੀ ਜਾਣ ਦਾ ਹੋ ਚੁੱਕਿਆ, 7:16 ਹੋ ਚੁੱਕੇ ਨੇ। ਇਸ ਕਰਕੇ ਕਹਿੰਦੇ ਚੋਬਰ ਹੁਣੇ ਆ ਦੇਖੋ ਜੀ, ਥੋੜਾ ਬਹੁਤਾ ਇਹ ਟਾਹਣੀਆਂ ਜਿਹੀਆਂ ਥੱਲੇ ਨੀਚੇ ਲੱਗੀਆਂ ਨੇ, ਉਹ ਘੜਨੀਆਂ ਜ਼ਰੂਰੀ ਆ। ਕਿਉਂ ਸਾਹਿਬ ਜੀ?
ਪਾਣੀ ਦਾ ਸਤਿਕਾਰ ਕਰੋ, ਠੀਕ ਆ, ਕੁਦਰਤ ਨੂੰ ਪਿਆਰ ਕਰੋ।
ਅਸੀਂ ਲਾ ਰਹੇ ਹਾਂ ਬੂਟੇ, ਤੋੜੀ ਜਾਂਦੇ ਆ।
ਗੱਲ ਤਾਂ ਗਲਤੀ ਹੈ ਇਹ।
ਗਲਤ ਆ ਪੂਰੀ ਫੁੱਲ ਹੈ।
ਹਾਂ,
ਆਸ਼ੂ ਨੇ ਥੋੜੀ ਗੱਲ ਬਣਾਤੀ ਆ ਵੀ ਇਹਦੀਆਂ ਜਿਹੜੀਆਂ ਸੀਗੀਆਂ ਟਾਹਣੀ ਘੜ ਕੇ ਆ ਦੇਖ ਲੈ ਲੈ।
ਇਹ ਤੈਨੂੰ ਅਸੀਂ ਇਹੀ ਕੁਛ ਕਰਨ ਬਣਾ। ਹਾਂ, ਹੁਣ ਦੇਖੀ।
ਸਮਾਂ ਤਾਂ ਸਾਡਾ ਵੀ ਜਾਣ ਦਾ ਹੀ ਸੀਗਾ ਹੁਣ, ਤੇ ਉਹਦਾ ਚੱਲ ਅਸੀਂ ਰਾਏ ਬਣਾ ਲਈ ਵੀ ਚੱਲ ਥੋੜਾ ਹੁਣ ਇਹਨਾਂ ਨੂੰ ਘੱਟ।
ਪਾਣੀ ਅਸੀਂ ਹੋਰ ਵੀ ਦਰਖਤਾਂ ਦੇ ਪਾ ਦਿੰਦੇ। ਅਸੀਂ ਜਦੋਂ ਉੱਥੋਂ ਤੁਰਨ ਲੱਗਿਆ, ਜਿੱਥੋਂ ਅਸੀਂ ਸ਼ੁਰੂਆਤ ਕੀਤੀ ਹੈ ਡੇਰੇ ਦੇ ਵਿੱਚੋਂ, ਉੱਥੇ ਬਾਬਾ ਜੀ ਅੱਜ ਪਹੁੰਚੇ ਹੋਏ ਸੀਗੇ, ਅੱਜ ਸੰਡੇ ਸੀਗਾ ਜੀ, ਇਸ ਕਰਕੇ ਸਾਨੂੰ ਬਾਬਾ ਜੀ ਕੋਲੇ ਰੁਕਣਾ ਪੈ ਗਿਆ।
ਹਾਂ,
ਬਹੁਤ ਵਧੀਆ ਬਾਬਾ ਜੀ ਨੇ, ਹਾਂ, ਬਹੁਤ ਵਧੀਆ ਗੱਲਾਂ ਸੁਣਾਈਆਂ।
ਉਹ ਵੀ ਜ਼ਰੂਰੀ ਸੀ ਗੱਲਾਂ। ਹਾਂ,
ਬਾਬੇ ਨੇ ਸਾਡਾ ਬਹੁਤ ਵੱਡਾ ਹੌਸਲਾ ਵੀ ਸਾਡਾ ਵਧਾਇਆ ਹੈਗਾ। ਬਾਬਾ ਜੀ ਕਹਿੰਦੇ ਵੀ ਤੁਹਾਨੂੰ ਜੇ ਪਾਣੀ ਪਾਉਣ ਦੇ ਲਈ ਕੋਈ ਸਾਧਨ ਚਾਹੀਦਾ ਤਾਂ ਸਾਨੂੰ ਦੱਸੋ, ਤੁਹਾਨੂੰ ਅਵੇਲੇਬਲ ਕਰਾਂਗੇ ਅਸੀਂ ਟੈਂਕੀ।
ਹੂੰ ਹੂੰ ਕਿਉਂਕਿ ਉਹਨਾਂ ਨੂੰ ਸਾਡਾ ਪਤਾ ਲੱਗ ਗਿਆ ਨਾ ਵੀ ਅਸੀਂ ਬਾਲਟੀਆਂ ਨਾਲ ਪਾਣੀ ਪਾ ਰਹੇ ਹਾਂ। ਹੂੰ
ਹਾਂ, ਤੇ ਬਾਬਾ ਜੀ ਨੇ ਸਾਡਾ ਇਹ ਕੰਮ ਦੇਖ ਕੇ ਉਹਨਾਂ ਨੇ ਅਗਲੇ ਆਪਣੇ ਜਿਹੜਾ ਦੂਸਰਾ ਸਥਾਨ ਉਹਨਾਂ ਦਾ ਸਥਾਨ ਹੈ, ਉੱਥੇ ਵੀ ਜਾਣੀ ਕਿ ਸਾਡੇ ਵਰਗੇ ਨੌਜਵਾਨ ਮੁੰਡਿਆਂ ਤੋਂ ਕੰਮ ਕਰਵਾਇਆ, ਬੂਟੇ ਲਵਾਏ ਆ।
ਹੂੰ ਹੂੰ ਟੀਮ ਤਿਆਰ ਕੀਤੀ ਹੈ।
ਹਾਂ, ਜਾਣੀ ਕਿ ਸਾਡੀ ਉਹਨਾਂ ਨੇ ਇੱਕ ਮਿਸਾਲ ਤਿਆਰ ਕਰ ਲਈ ਆ।
ਹਾਂ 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 ਹਾਂ
ਬਹੁਤ ਵਧੀਆ ਗੱਲ ਲੱਗੀ ਮੈਨੂੰ, ਹੌਸਲਾ ਜਿਹਾ ਹੋਇਆ ਯਾਰ ਵੀ ਆਪਣੀ ਗੱਲ ਕੀਤੀ ਹੈ ਕਿਤੇ ਬਾਬਾ ਜੀ ਨੇ। ਸਾਡੀ ਜਿਹੜੀ ਗਿਣਤੀ ਘੱਟ ਸੀਗੀ, 4 ਜਣੇ ਆਏ ਸੀਗੇ।
ਹੂੰ
ਅਗਲੇ ਸੰਡੇ ਅਸੀਂ ਥੋੜੀ ਜ਼ਿਆਦਾ ਗਿਣਤੀ ਕਰਕੇ ਸਾਰੇ ਬੂਟਿਆਂ ਦੇ ਵਿੱਚ ਪ੍ਰੋਪਰਲੀ ਸਾਰਿਆਂ 'ਚ ਹੀ ਪਾ ਦਾਂਗੇ ਟੋਟਲੀ। ਤੇ ਹਾਂ, ਜੇ ਸਾਨੂੰ ਉਹ ਟੈਂਕੀ ਮਿਲ ਗਈ ਫਿਰ ਤਾਂ ਚੇਂਜ ਇਹ ਆ ਕਿ ਜਿਵੇਂ ਆਪਾਂ ਅੱਜ ਘੱਟ ਘੱਟ ਗਿਣਤੀ ਹੈਗੀ ਆਪਣੀ, ਆਪਾਂ ਉਹਨੂੰ ਹੈਂਡਲ ਕਰ ਲਾਂਗੇ ਚਾਰੇ ਜਣੇ ਵੀ।
ਮੰਨ ਲਾ ਜੇ ਆਪਾਂ ਨੂੰ ਉਹ ਟੈਂਕੀ ਮਿਲ ਗਈ ਜਿਹੜੀ ਬਾਬਾ ਜੀ ਕਹਿੰਦੇ, ਫੇਰ ਕੀ ਚੇਂਜ ਆਊ ਆਪਣੇ ਚ? ਹੂੰ
ਠੀਕ ਹੈ, ਜਿਵੇਂ ਇੱਕ ਦੋ ਜਣਿਆਂ ਨੇ ਪਹਿਲਾਂ ਆਪਾਂ ਟੈਂਕੀ ਭਰ ਲਈ, ਇੱਕ ਜਣੇ ਨੇ ਟਰੈਕਟਰ ਚਲਾ ਲਿਆ, ਇੱਕ ਜਣਾ ਪਿੱਛੇ ਪੈਪ ਫੜ ਕੇ ਕੱਲਾ ਕੱਲਾ
ਕੱਲਾ ਹੀ ਪਾਉਂਦਾ। ਪੈਪ ਵੱਡੀ ਲੈ ਆਵਾਂਗੇ ਆਪਾਂ ਬਸ।
ਪਾਈਪ ਵੱਡੀ ਚਾਹੀਦੀ ਆ, ਨਾਲ ਨਾਲ ਤੋਰ ਕੇ ਟਰੈਕਟਰ ਹਨਾ। ਹੋ ਸਕਦਾ ਸੀ ਅਗਲੇ ਸਾਲ ਗਰਮੀਆਂ ਦੇ ਆਉਣ ਤੋਂ ਪਹਿਲਾਂ ਇਹ ਇੰਤਜ਼ਾਮ ਹੋ ਜੇ। ਬਾਕੀ ਬਾਬਾ ਮਹਾਰਾਜ ਦੀ ਕਿਰਪਾ ਚਾਹੀਦੀ ਆ। ਮੈਨੂੰ ਲੱਗਦਾ ਕਿ ਹੋ ਜਾਣਾ ਇਹ ਹੱਲ ਸਾਡਾ ਟੈਂਕੀ ਵਾਲਾ।
ਉਹ ਤਾਂ ਕਹੀ ਦਿੱਤਾ ਬਾਬਾ ਜੀ ਨੇ, ਕਹਿੰਦੇ ਸਾਨੂੰ ਦੱਸ ਦਿਓ। ਹੁਣ ਸਾਨੂੰ ਐਂ ਜਿਹਾ ਵੀ ਕੀ ਦੱਸੀਏ ਹਨਾ।
ਹਾਂ, ਬਾਬਾ ਜੀ ਨੇ ਬਹੁਤ ਵਧੀਆ ਸਾਡੇ ਕੰਮ ਦੇ ਵਿੱਚ ਹੁੰਗਾਰਾ ਦਿੱਤਾ ਗਾ।
ਉਦੋਂ ਵੀ ਉਹਨਾਂ ਨੇ ਬਹੁਤ ਹੌਸਲਾ ਦਿੱਤਾ, ਉਦੋਂ ਆਪਾਂ ਬਾਬੇ ਵਾਲੀ ਜਿਪਸੀ ਲੈ ਕੇ ਤਾਂ ਜਾਂਦੇ ਰਹੇ।
ਹਾਂ, ਬਾਬਾ ਜੀ ਨੇ ਸਾਨੂੰ ਪਹਿਲੀ ਜਿੱਦੇ ਅਸੀਂ ਪਹਿਲੇ ਦਿਨ ਸਟਾਰਟ ਕੀਤਾ ਕੰਮ, ਸਾਨੂੰ ਬਹੁਤ ਵੱਡਾ ਹੌਸਲਾ ਦਿੱਤਾ ਗਾ। ਸਾਨੂੰ ਆਪਦੇ ਵੱਲੋਂ ਬਾਬਾ ਜੀ ਨੇ ਇੱਕ ਸਾਧਨ ਦਿੱਤਾ ਜਿਪਸੀ, ਨਾਲ ਸਾਡੇ ਨਾਲ ਦੋ ਆਪਦੇ ਚੇਲੇ ਭੇਜੇ ਵੀ ਤੁਸੀਂ ਲੈ ਕੇ ਜਾਓ, ਸਾਡੇ ਨਾਲ ਧਰਾ ਕੇ ਸਾਡੇ ਨਰਸਰੀ ਦੇ ਵਿੱਚ ਧਰਾ ਕੇ ਵੀ ਲੈ ਕੇ ਆਇਆ ਤੇ ਇੱਥੇ ਰੱਖੇ ਤੇ ਸਾਡੇ ਨਾਲ ਲਗਾਏ ਵੀ ਉਹਨਾਂ ਨੇ। ਬਹੁਤ ਵਧੀਆ ਸਾਨੂੰ ਯਾਨੀ ਕਿ ਬਾਕੀ ਪ੍ਰਮਾਤਮਾ ਕਹਿੰਦੇ ਹੁੰਦੇ ਆ ਆਪੇ ਰਾਹ ਬਣ ਜਾਂਦੇ ਹੁੰਦੇ ਹਨ ਜਦੋਂ ਬੰਦਾ ਕਿਸੇ ਰਾਹ ਤੇ ਚੱਲਦਾ ਗਾ। ਤੇ ਬਹੁਤ ਵਧੀਆ ਸਾਨੂੰ ਬਾਬਾ ਜੀ ਮਿਲੇ ਨੇਗੇ ਤੇ ਉਹਨਾਂ ਦੇ ਜਿਹੜੇ ਨਾਲ ਸੰਗਤ ਹੈ ਉਹ ਵੀ ਸਾਡਾ ਬਹੁਤ ਸਾਥ ਦੇ ਰਹੀ ਹੈ ਤੇ ਦੇਵੇਗੀ ਵੀ।
ਅੱਜ ਵਾਂਗੂ ਸ਼ਰੇਆਮ ਨਹੀਂ ਸੀ ਆਸ਼ਕੀ, ਅੱਜ ਵਾਂਗੂ ਸ਼ਰੇਆਮ ਨਹੀਂ ਸੀ ਆਸ਼ਕੀ।
ਲੱਗੀਆਂ ਦਾ ਰੱਖਦੇ ਹੁੰਦੇ ਸੀ ਪਰਦਾ,
ਲੱਗੀਆਂ ਦਾ ਰੱਖਦੇ ਹੁੰਦੇ ਸੀ ਪਰਦਾ।
ਉਹਨੂੰ ਪਤਾ ਕੋਠੇ ਤੇ ਕਿਉਂ ਸੀ ਚੜਦਾ, ਲੋਕਾਂ ਪਾਣੀ ਸੱਟੇ ਐਨਟੀਨਾ ਕਰਦਾ। ਉਹਨੂੰ ਪਤਾ ਕੋਠੇ ਤੇ ਕਿਉਂ ਸੀ ਚੜਦਾ, ਲੋਕਾਂ ਪਾਣੀ ਸੱਟੇ ਐਨਟੀਨਾ ਕਰਦਾ। ਬਸ।
ਬਸ, ਬਹੁਤ ਸੋਹਣਾ ਗਾਇਆ। ਤੂੰ ਇਹਦੇ ਬਾਰੇ ਕਹਿਣਾ ਚਾਹਣਾ ਕੁਝ?
ਫਿੱਟੇ ਮੂੰਹ ਤੇਰੇ।
ਸਾਰੀਆਂ ਗੱਲਾਂ ਤੇ।
ਸਾਰੀਆਂ ਗੱਲਾਂ।
ਤੇਰਾ ਤਾਂ ਨਹੀਂ ਕੋਈ ਰਿਪਲਾਈ ਹੈਗਾ ਹੁਣ?
ਨਹੀਂ ਬਾਈ, ਇਹ ਆਪਣੇ ਵੱਡੇ ਭਰਾ ਨੇ ਕੁਛ ਮਰਜ਼ੀ ਕਹਿ ਸਕਦੇ, ਬੰਦੇ ਬਾਈ ਫੁੱਦੂ ਹੀ ਨੇ ਇਹ।
ਇਹੋ ਜਿਹੇ ਬੰਦੇ ਦੀ ਤੁਸੀਂ ਗੱਲ ਨਹੀਂ ਸੁਣਨੀ ਆਪਦੇ ਹਾਣ ਪ੍ਰਵਾਨ ਦੇ ਦੀ।
ਹਾਂ।
ਜਿਹੜਾ ਸੋਥੋਂ ਤੁਹਾਡੇ ਤੋਂ ਦੁੱਗਣੀ ਉਮਰ ਦਾ ਬੰਦਾ ਹੈਗਾ, ਠੀਕ ਹੈ, ਉਹ ਤੁਹਾਨੂੰ ਕਹੇ ਵੀ 10 ਮਿੰਟ ਮੇਰੇ ਕੋਲ ਰੁਕ ਜਾਓ, ਗੱਲ ਸੁਣ ਲਓ, ਸਿਆਣੇ ਬੰਦੇ ਦੀ ਗੱਲ ਸੁਣੋ।
ਉਹਦੀ ਸੁਣੋ।
ਕੁਦਰਤ ਨੂੰ ਮੰਨ ਕੇ ਚੱਲਾਂਗੇ ਨਾ, ਕੁਦਰਤ ਦੀ ਸਾਂਭ ਸੰਭਾਲ ਤੇ ਕੁਦਰਤ ਦੀਆਂ ਦੇ ਨਾਲ ਪਿਆਰ ਪਾਵਾਂਗੇ, ਇਹੀ ਧਰਮ ਹੈ ਮੇਰੇ ਮੁਤਾਬਕ ਤਾਂ। ਤੇ ਅਗਲੀ ਵਾਰ ਅਸੀਂ ਥੋੜਾ ਜਿਹਾ ਜਲਦੀ ਆਉਣ ਦੀ ਕੋਸ਼ਿਸ਼ ਕਰਾਂਗੇ ਤੇ ਆਪਦੇ ਸਾਥੀਆਂ ਨੂੰ ਹੋਰ ਨੂੰ ਵੀ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਕਿ ਅਸੀਂ ਘੱਟੋ ਘੱਟ ਨਾ ਵਾਲੇ ਅਸੀਂ ਚਾਰ ਨਾ ਰਹਿ ਜਾਈਏ, 8-10 ਜਾਣੇ ਹੋ ਜਾਈਏ। ਉਹਦੇ ਨਾਲ ਕੀ ਹੈ ਕਿ ਸਾਨੂੰ ਪਾਣੀ ਦੀ ਕਿੱਲਤ ਨਹੀਂ ਆਊਗੀ। ਜਿਵੇਂ ਦੋ ਜਾਣੇ ਜਾਂ ਚਾਰ ਜਾਣੇ ਛੰਗਾਈ ਕਰ ਲਾਂਗੇ ਬੂਟਿਆਂ ਦੀ ਤੇ ਨਾਲ ਨਾਲ ਜਿਹੜੇ ਚਾਰ ਤੋਂ ਪੰਜ ਜਾਣੇ ਆ ਉਹ ਪਾਣੀ ਪਾਈ ਜਾਣਗੇ। ਇਸੇ ਤਰ੍ਹਾਂ ਇਹ 2 ਮਹੀਨੇ ਆ ਜਿਹੜੇ ਅਸੀਂ ਆਏ ਸੰਡੇ ਸੇਵਾ ਦੇ ਵਿੱਚ ਸਾਡੇ 2 ਜਾਂ 4 ਘੰਟੇ ਜ਼ਰੂਰ ਲੱਗਣ। ਸਾਡੇ ਵੱਲੋਂ ਜਿੰਨਾ ਕੁ ਵੀ ਹੋਊਗਾ ਅਸੀਂ ਉਹ ਕਰਦੇ ਰਹਾਂਗੇ। ਸਾਡੇ ਲਈ ਤਾਂ ਇੱਕ ਸਕੂਨ ਹੈ, ਅਸੀਂ ਕੋਈ ਕਿਸੇ ਨੂੰ ਕੁਝ ਦੇ ਨਹੀਂ ਸਕਦੇ, ਕਿਸੇ ਤੋਂ ਕੁਝ ਲੈ ਨਹੀਂ ਸਕਦੇ। ਜਿਵੇਂ ਸਾਨੂੰ ਬੂਟੇ ਲਾ ਕੇ ਥੋੜਾ ਜਿਹਾ ਸਕੂਨ ਮਿਲਿਆ ਤਾਂ ਅੱਜ ਸਾਨੂੰ ਪਾਣੀ ਪਾ ਕੇ ਵੀ ਸਕੂਨ ਮਿਲਿਆ। ਵੱਡੀ ਗੱਲ ਸਾਰੀ ਸਕੂਨ ਦੀ ਹੁੰਦੀ ਹੈ, ਜ਼ਿੰਦਗੀ ਦਾ ਨਾਂ ਹੀ ਸਕੂਨ ਹੈ। ਜੇ ਤੁਹਾਨੂੰ ਕਿਸੇ ਨਿੱਕੀ ਤੋਂ ਨਿੱਕੀ ਚੀਜ਼ ਦੇ ਵਿੱਚ ਵੀ ਸਕੂਨ ਮਿਲਦਾ ਤਾਂ ਉਹ ਲੈ ਲੈਣਾ ਚਾਹੀਦਾ।
ਤਾਂ ਲਓ ਸ਼ਾਹ ਜੀ, ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਆਸ਼ੂ ਨੇ ਸ਼ੰਬਰ ਨੇ ਜਿਹੜੀਆਂ ਮੈਂ ਗੱਲਾਂ ਕਰਨੀਆਂ ਸੀ ਉਹ ਲਗਭਗ ਦੱਸ ਹੀ ਦਿੱਤੀਆਂ, ਹੁਣ ਉਹਨੂੰ ਰਿਪੀਟ ਕਰਨ ਦਾ ਫਾਇਦਾ ਕੋਈ ਨਹੀਂ। ਤੁਸੀਂ ਵਲੌਗ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਵੀਡੀਓ ਲਾਸਟ ਤੱਕ ਦੇਖੀ, ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ ਤੇ ਕੁਝ ਵੀ ਇਹਦੇ ਚ ਇੱਕ ਦੋ ਗੱਲਾਂ ਜਿਹੜੀਆਂ ਤੁਹਾਨੂੰ ਕੰਮ ਦੀਆਂ ਲੱਗੀਆਂ ਹੁਣ ਉਹ ਰੱਖ ਲਿਓ, ਬਾਕੀ ਸਾਰਾ ਕੱਢ ਦਿਓ, ਸਕਿਪ ਕਰ ਦਿਓ, ਇੱਧਰ ਦੀ ਹੁਣ ਕਿੱਧਰ ਦੀ ਕੱਢ ਸਕਦੇ ਹੋ। ਵੀਡੀਓ ਲਾਈਕ ਕਰਿਓ, ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰਿਓ। Thank you, ਮਿਹਰਬਾਨੀ, ਖੁਸ਼ ਰਹੋ ਸ਼ਾਹ ਜੀ।